गोली खाएगा क्या?
गोली?
बंदूक की गोली नहीं, ठंडक की गोली खाने।
Oh my God, come on baby. ਇਹ ਕਲਯੁਗ ਦੀ ਨਿਸ਼ਾਨੀ ਹੈ।
ਤੂੰ ਮੇਰਾ ਜਿਸਮ ਹੰਢਾਇਆ ਏ, ਝੂਠਾ ਲਾਰਾ ਲਾਇਆ ਏ, ਕਿਉਂ ਤੈਨੂੰ।
ਭੈਣ ਚੋ, ਸਮਝਾਓ ਇਹਨਾਂ ਨੂੰ ਯਾਰ।
ਬਾਕੀ ਗੱਲਾਂ ਫੇਰ ਕਰਾਂਗੇ, ਫੇਰ ਕਰਾਂਗੇ, ਪਹਿਲਾਂ ਘੁੱਟ ਕੇ ਜੱਫੀ ਪਾ। ਪੱਟੀ ਪਹਿਲੀ ਪੱਟਣਾ ਦੀ ਲੱਗੇ ਕੁੜਤੀ ਉੱਤੇ ਖਿੱਚ ਜਾ ਕੇ।
जिस राह पे तुम चल रहे हो बेटा, एक दिन बुरी तरह फंसोगे।
ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ? ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ 'ਚ। ਮੈਨੂੰ ਪੂਰੀ ਉਮੀਦ ਆ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਵੀਡੀਓ ਨੂੰ ਕਰ ਦਿਓ ਜਲਦੀ ਜਲਦੀ ਲਾਈਕ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ।
ਜੰਨਤ ਦਿਖਾਵਾਂ।
ਜੰਨਤ ਦੇਖੀ ਹੋਈ ਆ ਮੈਂ, ਇਮਰਾਨ ਹਾਸ਼ਮੀ ਦੀ ਮੂਵੀ ਜੰਨਤ 1 ਐਂਡ ਜੰਨਤ 2।
कृपया ध्यान दीजिए, सीट बेल्ट साइन ऑफ कर दिया गया है, लेकिन आप अपनी सुरक्षा के लिए कुर्सी
ਚੁੱਪ ਕਰਕੇ ਸੀਟ ਬੈਲਟ ਲਾ ਲਾ, ਅਨਾਉਂਸ ਹੋ ਰਿਹਾ, ਕਿਤੇ ਇਹ ਨਾ ਹੋਵੇ ਕਿਸੇ ਨੂੰ ਜੰਨਤ ਵਿਖਾਉਂਦੀ ਆਪ ਨਾ ਜੰਨਤ ਪਹੁੰਚ ਜਾਈਂ। ਵੈਸੇ ਇੱਥੋਂ ਤਾਂ ਅੱਧਾ ਰਸਤਾ ਰਹਿ ਗਿਆ। ਜਿੱਦਾਂ ਦੇ ਇਹਦੇ ਕੰਮ ਸੀ, ਮੈਨੂੰ ਲੱਗਿਆ ਕਿਸੇ ਹੋਰ ਹੀ ਜੰਨਤ ਦੀ ਗੱਲ ਕਰਦੀ।
ਬੜਾ ਹਰਾਮੀ ਹੋ ਬੇਟਾ।
ਸਾਡਾ ਜਾਲੀ ਨਹੀਂ, ਸਾਡਾ ਹਾਲੀ ਨਹੀਂ, ਰੱਖਾ ਡੱਬ ਤੇ ਡੱਬੀ ਕਦੇ ਖਾਲੀ ਨਹੀਂ, ਤੁਹਾਡੀ ਚੱਲਦੀ ਨਹੀਂ, ਗੱਲ ਕਰਦੀ ਨਹੀਂ।
ਗੰਦ ਪਾਉਣਾ ਹੀ ਆ, ਫਿਰ ਤੁਸੀਂ ਕਹਿੰਦੇ ਹੋ ਮੈਨੂੰ ਟਾਰਗੇਟ ਕਿਉਂ ਕਰਦੇ ਹੋ। ਬੇਸ਼ਰਮੇ, ਸਾਰੇ ਕੱਪੜੇ ਲਾਹ, ਫੇਰ ਗੱਲ ਬਣਨੀ ਆ।
ਬਾਕੀ ਗੱਲਾਂ ਫੇਰ ਕਰਾਂਗੇ,
ਬਾਕੀ ਗੱਲਾਂ ਫੇਰ ਕਰਾਂਗੇ, ਪਹਿਲਾਂ ਅੰਬ ਚੂਪਾਂਗੇ, ਗਰਮੀ ਬਹੁਤ ਹੈ।
ਪਹਿਲਾਂ ਘੁੱਟ ਕੇ ਜੱਫੀ ਪਾ, ਓਏ ਬਾਕੀ ਗੱਲਾਂ ਫੇਰ ਕਰਾਂਗੇ, ਪਹਿਲਾਂ ਘੁੱਟ ਕੇ ਜੱਫੀ ਪਾ।
ਜੇ ਮੈਨੂੰ ਮੌਕਾ ਮਿਲਿਆ ਤਾਂ ਜ਼ਰੂਰ ਪਾਵਾਂਗੇ ਤੈਨੂੰ ਜੱਫੀ ਘੁੱਟ ਕੇ ਬੁੱਗੇ।
ਓਏ ਬਾਕੀ ਗੱਲਾਂ ਫੇਰ ਕਰਾਂਗੇ, ਪਹਿਲਾਂ ਘੁੱਟ ਕੇ ਜੱਫੀ ਪਾ। ਹੋ ਗਲੇ।
ਜੋਨੀ ਸਿੰਸ ਦਾ ਜੱਫਾ ਪਾਉਣਾ ਪੈਣਾ ਜਾਂ ਕਿਸੇ ਅਫਰੀਕਨ ਦਾ।
गोली खाएगा क्या?
गोली?
बंदूक की गोली नहीं।
ਸਮਾਨ ਵੱਡਾ ਹੋ ਰਿਹਾ ਗੁੱਡੀ ਦਾ। ਜਿੱਪ ਥੋੜੀ ਜਿਹੀ ਹੋਰ ਖੋਲ ਲਾ, ਫਿਰ ਜ਼ਿਆਦਾ ਲਾਈਕ ਆਉਣੇ।
ठंडक की गोली खाने के बाद अच्छा लगता है।
ਫਿਰ ਕਹਿੰਦੀ ਮੈਂ ਉਹਨਾਂ ਕੁੜੀਆਂ ਵਿੱਚੋਂ ਨਹੀਂ ਆ ਜੋ ਕੱਪੜੇ ਲਾਹ ਲਾਹ ਫੇਮਸ ਹੋਵੇ।
तू क्या?
अब तुम इतनी तारीफ कर रही हो तो खा लूंगा।
ਮੈਨੂੰ ਵੀ ਸਮਝ ਨਹੀਂ ਆਉਂਦੀ, ਗੋਲੀ ਮਾਰਾਂ ਕਿ ਗੋਲੀ ਖਾ ਕੇ ਮਾਰਾਂ।
ਕਿਹੜੀ ਬਾਬੇ ਕੋਲ ਜਾਵਾਂ, ਕੀ ਪਤਾ ਸੋ ਲਾਖ ਕਰਾਵਾਂ, ਕਿਨੇ ਜਾਦੂ ਟੋਣਾ ਕਰਤਾ, ਖਰੇ ਕੀ ਬਾਬੇ ਦਾ।
ਕਿਸੇ ਬਾਬੇ ਕੋਲ ਜਾਣ ਦੀ ਲੋੜ ਨਹੀਂ, ਬਾਬੇ ਤੇਰੇ ਕੋਲ ਖੁਦ ਆਉਣਗੇ।
ਪੱਟੀ ਪਹਿਲੀ ਪਟਣਾ ਦੀ ਲੱਗੇ ਕੁੜਤੀ ਉੱਤੇ ਖਿੱਚ ਜਾ ਕੇ ਨਿੱਤ ਨਵੇਂ
ਹੌਲੀ ਹੌਲੀ ਕੱਪੜੇ ਘਟ ਰਹੇ ਆ ਤੇ ਵਿਊ ਵੱਧ ਰਹੇ ਆ।
ਰੋਜ਼ ਕਰਦੀ ਸੌਦੀ ਸ਼ੀਪ ਬਟਰ ਬੋਡੀ ਲਾ ਕੇ।
ਹੱਥ ਲਾਓ, ਪੈਸਾ ਕਮਾਓ।
ਭੁੱਖੇ ਵਾਸ਼ਨਾ ਦੇ ਕਿਉਂ ਨਾ ਬੈਠੇ ਫੁੱਲਾਂ ਦੇ ਉੱਤੇ ਆ ਕੇ।
ਹੁਣ ਤੇਰਾ ਡੈਡੀ ਨਹੀਂ ਮਨਾ ਕਰਦਾ ਪੱਟ ਦਿਖਾਉਣ ਤੋਂ।
ਹਾਏ ਨੀ ਓਲਡ ਸਕੂਲ ਜੀਏ, ਨੀ ਬੋਤਲੇ
ਲੁਥਰੇ ਹੋਣੀ ਕਿੱਥੇ ਟਲਦੇ ਨੇ। ਕੀੜਾ ਫਿਰ ਵੀ ਨਹੀਂ ਮਰਦਾ।
ਅਸੂਲ ਦੀਏ, ਹਾਏ ਨੀ ਬੋਤਲੇ ਅਸੂਲ ਦੀਏ, ਨੀ ਤੇਰਾ ਕੋਈ ਮੁਕਾਬਲਾ ਨਹੀਂ।
ਕਿਉਂ ਭੋਰਦੀ ਰਹਿਨੀ ਆ? ਲੱਛਣ ਉਹੀ ਆ, ਪਰ ਚੁੰਨੀ ਲੈ ਲਈ।
ਹਾਏ ਨੀ ਓਲਡ ਸਕੂਲ ਜੀਏ, ਜਿੰਨ ਵਾਂਗੂ ਫੜ ਲਵੇਂ ਸਿਰ ਗੋਰੀਏ, ਹੋਸ਼ ਕਿੱਥੇ ਰਹਿੰਦੀ
ਆਹੀ ਲੱਛਣਾਂ ਕਰਕੇ ਸਿਕਿਉਰਿਟੀ ਮੰਗਦੀ, ਤੂੰ ਨਹੀਂ ਸੁਧਰ ਸਕਦੀ।
ਸਾਨੂੰ ਫਿਰ ਗੋਰੀਏ। ਬਲੈਂਡਡ ਸਕੋਚ ਵਾਂਗੂ ਰੰਗ ਤੇਰਾ ਬਰਾਊਨ, ਹੈਨਸੀ ਦੇ ਵਾਂਗੂ ਨੀ ਤੂੰ ਘੁੰਮੇ ਸਾਰੇ ਟਾਊਨ। ਮਾਰ ਲੈ ਟਕੀਲਾ ਜਿਹੜਾ ਠੇਕੇ ਨੀ ਪੈਂਦਾ।
ਨਾ ਨਾ, ਚੁੰਨੀ ਨਹੀਂ ਥੱਲੇ ਕਰਨੀ। ਟਾਈਗਰ ਕੋਲ ਤਾਂ ਖੜੀ ਆ, ਡਾਇਲੋਗ ਨਹੀਂ ਬੋਲਣਾ। ਐਡਾ ਵੱਡਾ, ਐਡਾ ਵੱਡਾ, ਉਹ ਭਰਾਵਾ ਸ਼ੇਰ ਦਾ ਮੂੰਹ। ਨੇ ਇੱਕੋ ਬੁਰਕੀ ਕਰਨੀ ਆ। ਲੁੱਥਰਾਂ ਨੂੰ ਖਾ ਜਾ, ਤੈਨੂੰ ਸਹੁੰ ਲੱਗੇ ਸ਼ੇਰਨੀ ਦੀ। ਸ਼ੇਰ ਨੂੰ ਨਾ ਕਹਿ ਦੀਂ ਲੈਣੀ ਆ, ਉਹਨੇ ਪਾੜ ਕੇ ਰੱਖ ਦੇਣੀ।
ਹੁਸਨ ਹੈ ਤੇਰਾ ਜੋ ਪੀਕ ਜਵਾਨੀ, ਕੱਲ ਦਾ ਸੋਹਣੀਏ ਮੈਨੂੰ ਪਤਾ ਨੀ।
ਤੈਨੂੰ ਇੰਨੀ ਮਾਨਸਿਕ ਇੰਨੀ ਅੱਗ ਦੇ ਭਾਂਬੜ ਕਿਉਂ ਲੱਗੇ ਹੋਏ ਸੀਗੇ?
ਯਾਰ ਖੜੀ ਕਾਲੀਆਂ ਰਾਤਾਂ ਨੂੰ ਜਗਨ ਰਾਤਾਂ ਚ ਵੱਡੀ।
ਏਦਾਂ ਕਰ, ਵਿਊ ਨਹੀਂ ਆਂਦੇ, ਏਦਾਂ ਕੱਪੜੇ ਖੋਲ ਕੇ ਵੀਡੀਓ ਪਾਇਆ ਕਰ। ਡਰਾਮੇ ਤੁਸੀਂ ਆਪ ਕਰਦੀਆਂ, ਗਲਤ ਲੋਕਾਂ ਨੂੰ ਕਹਿਣਾ ਫਿਰ। ਲਓ ਜੀ, ਫਾਈਨਲੀ ਨੰਗੀ ਹੋਣਾ ਸ਼ੁਰੂ ਕਰ ਹੀ ਦਿੱਤਾ। ਮਜ਼ਾ ਨਹੀਂ ਆ ਰਿਹਾ, ਚੰਗੀ ਤਰ੍ਹਾਂ ਦਿਖਾ ਬੁੱਗੇ।
ਤੂੰ ਮੇਰਾ ਜਿਸਮ ਹੰਢਾਇਆ ਏ, ਝੂਠਾ ਲਾਰਾ ਲਾਇਆ ਏ,
ਉਹ ਚੱਲੋ ਸੇਵਕਾ, ਇੱਥੇ ਤੇ ਕੰਮ ਖਤਰੇ ਵਾਲਾ ਹੀ ਆ।
ਕਿਉਂ ਤੈਨੂੰ ਤਰਸ ਨਾ ਆਇਆ ਏ, ਮੇਰਾ ਦਿਲ ਪਰਵਾਇਆ ਏ।
ਦੋ ਬਟਨ ਲਾ ਲੈਂਦੀ ਫਿਰ ਨਹੀਂ ਲੋਟ ਸੀ, ਪਰ ਵਿਊ ਨਹੀਂ ਆਉਂਦੇ ਸੀ। ਇਹਨੂੰ ਨਹੀਂ ਆਣੀ ਸ਼ਰਮ, ਲੱਖ ਕੁੱਤੇ ਖਾਣੀ ਹੋ ਜੇ।
ਓ ਤੈਨੂੰ ਲੱਗੇ ਤੂੰ ਹੀ ਕੱਲਾ ਜੰਮਿਆ ਪਲੇਰ, ਮੈਨੂੰ ਸਭ ਸਮਝ ਆਉਂਦਾ ਏ, ਮੈਂ ਬੱਚੀ ਥੋੜੀ ਵੇ।
ਆਹੀ ਕੰਮਾਂ ਲਈ ਤਾਂ ਬਾਹਰ ਗਈ ਆ। ਹਥਿਆਰ ਚੈੱਕ ਕਰ ਰਹੀ ਆ। ਸ਼ੇਰਿਆ, ਤੇਰੀ ਜ਼ਮੀਰ ਮਰ ਗਈ ਓਏ। ਕਿ ਇਹਦੇ ਦੰਦੀ ਵੱਢ ਗੁੱਝੀ ਥਾਂ ਤੇ। ਜੇ ਉੱਠ ਗਿਆ ਨਾ, ਫਿਰ ਇਹਨੇ ਪੁੱਛਣਾ ਨਹੀਂ ਕਿ ਹਾਂਜੀ ਸੋਹਣਿਓ, ਕੀ ਚਾਹੀਦਾ ਏ।
ਜਿੱਥੇ ਨੇ ਬਦਾਮੀ ਲੋਕ ਰੰਗ ਦੇ, ਉੱਥੋਂ ਜਿੱਥੇ ਪੈਸੇ
ਇੱਕ ਗੱਲ ਨਹੀਂ ਪਤਾ ਲੱਗ ਰਹੀ, ਆ ਕੈਮਰੇ ਵਾਲਾ ਭਾਈ ਵੀ ਨਾਲ ਲੈ ਕੇ ਜਾਂਦੀ ਆ।
ਬੇਪੰਗਾ ਤੇ ਸਿੱਧਾ ਟੰਗ ਤੇ।
ਐਵੇਂ ਸੈਲੀਬ੍ਰਿਟੀ ਵਾਲੀ ਫੀਲਿੰਗ ਲਈ ਜਾਂਦੀ ਹੈ, ਇੱਕ ਬੰਦਾ ਤੱਕ ਨਹੀਂ ਜਾਣਦਾ, ਇੰਡੀਆ ਹੀ ਘੁੰਮੀ ਜਾਂਦੀ ਆ। ਮੈਨੂੰ ਲੱਗਦਾ ਚਾਚੇ ਰਣਧੀਰ ਮਾਨ ਦੇ ਕੋਲ ਗਈ ਸੀ, ਪਹਿਲੀ ਵਾਰ ਬੈਠੀ ਆ ਲੱਗਦਾ। ਮੈਨੂੰ ਲੱਗਿਆ ਕੁਝ ਦਿਖਾਉਣਗੇ ਥੱਲੇ ਫੋਨ ਰੱਖ ਕੇ, ਤੁਸੀਂ ਤਾਂ ਮੂਡ ਹੀ ਖਰਾਬ ਕਰਤਾ। ਕਾਫੀ ਵੱਡੇ ਵੱਡੇ ਆ ਘਰ।
ਨੀ ਤੂੰ ਆਖਦੀ ਸੀ ਕੱਖ ਨਹੀਂ ਹੋਣਾ ਮੇਰਾ ਤੇਰਾ,
ਪਜਾਮਾ ਤਾਂ ਚੇਂਜ ਕਰ ਲਾ, ਇੱਕ ਹੀ ਰੱਖਿਆ।
ਤੇਰੇ ਲਈ ਕਮਾਈ ਹੋਣ ਲੱਗੀ ਐ, ਤੇਰਾ ਵੇਟ ਕਰੀ ਸੋਹਣੀਏ ਫਲਾਈ ਹੋਣ ਲੱਗੀ ਐ ਯਾਰ ਤੇਰਾ।
ਗਈ ਵੀ ਕਿੱਥੇ ਫ੍ਰੀ ਵਾਲੇ ਵੀਜ਼ੇ ਤੇ ਆ ਥੂ। ਜਾ ਜਾ, ਗੰਦ ਪਾਇਆ ਪੰਜਾਬ 'ਚ।
ਬੈਠੇ ਆਂ ਬਲੇਟਾਂ ਵਿੱਚ ਨੌੜੀਆਂ ਵੀ ਜਾਂਦੇ ਨੀ ਸੀਗਾ ਮਾੜਾ ਟਾਈਮ ਅੱਜ ਬਦਲੇ ਜ਼ਮਾਨੇ ਨੀ, ਤੂੰ ਆ ਜਾਣੇ ਦਿਨ ਤੇਰਾ ਕੀ ਕੀ ਐ।
ਸ਼ੋਅ ਆਫ ਵਾਲਾ ਕੀੜਾ ਸਭ ਤੋਂ ਭੈੜਾ ਅੱਜ ਦੇ ਯੁੱਗ ਵਿੱਚ।
ਭੈਣ ਚੋ, ਸਮਝਾਓ ਇਹਨਾਂ ਨੂੰ ਯਾਰ।
ਚੇਂਜਿੰਗ ਰੂਮ 'ਚ ਕੱਪੜੇ ਪਾ ਪਾ ਕੇ ਵੀਡੀਓ ਬਣਾਈ ਜਾਂਦੀ। ਹਟੀ ਨਾ ਜਦੋਂ ਤੱਕ ਟੈਲੀਗ੍ਰਾਮ ਦੇ ਚੈਨਲਾਂ ਤੇ ਨਹੀਂ ਪਹੁੰਚਦੀ। ਲੋਕਾਂ ਦਾ ਮਨੋਰੰਜਨ ਕਰਦੀ ਰੂਹ ਨਾਲ। ਦੁਬਾਰਾ ਖਾਊ ਛਿੱਤਰ ਇਹ ਬਾਬਿਆਂ ਕੋਲੋਂ। ਡਾਂਸ ਨਹੀਂ ਆਤਾ, ਸ਼ਰਮ ਤੋਂ ਆਤੀ ਹੋਗੀ। ਭੇਡਾਂ ਮੁੰਨੀਆਂ ਜਾ ਸਕਦੀਆਂ ਪਰ ਸਜਾਈਆਂ ਨਹੀਂ। ਮੈਨੂੰ ਗੱਲ ਹੋਰ ਹੀ ਲੱਗਦੀ ਆ। ਕੀ ਰੇਟ ਚੱਲ ਰਿਹਾ ਅੱਜ ਕੱਲ੍ਹ?
ਸਾਡਾ ਲੰਘਦਾ ਨੀ ਟਾਈਮ ਕੁੜੀਏ ਨੀ ਤੇਰੇ ਬਿਨ, ਸਾਡਾ ਲੰਘਦਾ ਨੀ ਦਿਨ ਕੁੜੀਏ ਨੀ ਤੇਰੇ ਚਿਣ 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 ਪੀਸ ਗਿਣ।
ਹੌਲੀ ਹੌਲੀ ਫੇਰ ਉਹੀ ਹਰਕਤਾਂ ਤੇ ਆ ਜਾਣਾ ਇਹਨੇ। ਇਹਨੇ ਨਹੀਂ ਸੁਧਰਨਾ। ਫੇਰ ਕਹਿੰਦੇ ਆ ਬੂਟਾ ਗਾਲਾਂ ਕੱਢਦਾ। ਮੈਂ ਟੈਲੀਗ੍ਰਾਮ ਡਿਲੀਟ ਕਰਦਾ ਫਿਰ, ਵੀਡੀਓ ਤੇ ਤੇਰੀ ਕੋਈ ਆ ਨਹੀਂ ਰਹੀ।
ਦਿਲ ਜਾ ਕਰ ਲਿਆ ਹੁਣ ਰਹਿਮ ਨਹੀਂ ਹੁੰਦਾ, ਗੱਲਾਂ ਹੋਰ ਕਿਤੇ ਨੇ ਹੁੰਦੀਆਂ ਤੇ ਕਹਿੰਦੇ ਟਾਈਮ ਨਹੀਂ ਹੁੰਦਾ, ਗੱਲਾਂ ਹੋਰ ਕਿਤੇ ਨੇ ਹੁੰਦੀਆਂ ਕਹਿੰਦੇ ਟਾਈਮ ਨਹੀਂ ਹੁੰਦਾ।
ਮੈਂ ਤੁਹਾਡੇ ਨਾਲ ਗੁੱਸੇ ਆ ਜੀ, ਹੁਣ ਤੁਸੀਂ ਐਂ ਕਿਉਂ ਨਹੀਂ ਪੁੱਛਦੇ ਤੁਹਾਨੂੰ ਕੀ ਚਾਹੀਦਾ?
ਤੋਂ ਹੀ ਕਰਵਾ ਬਥੇਰੀਆਂ ਹੈ ਡੈਡੀ ਰੱਖੀ ਫੱਟ ਜੱਟੀ ਨੇ।
ਐਵੇਂ ਹੁਣ ਨੰਗੀ ਹੋਣ ਲੱਗ ਗਈ ਹੌਲੀ ਹੌਲੀ। ਪਹਿਲਾਂ ਥੋੜਾ ਗੰਦ ਪਾਇਆ ਸੀ ਇਹਨੇ, ਪਰ ਹੁਣ ਤਾਂ ਹੱਦਾਂ ਪਾਰ ਕਰਨ ਲੱਗ ਗਈ। ਬੀਬਾ ਕੁਝ ਕਰਾ ਦੇਣਾ ਤੁਸੀਂ।
ਤਾਈ ਨੂੰ ਕਰਾਂ ਕੌਣ ਬਿੜਕਾਣਾ, ਤੂੰ ਹੀ ਮੈਨੂੰ ਮਾਰੀ ਮੈਂ ਝਿੜਕਾਣਾ। ਦੇਖ ਕੇ ਮੁੰਡੇ ਨੂੰ ਹਾਂ ਕਰ ਹੋ ਗਈ, ਤੂੰ ਵੀ ਉਹਦੇ ਕਹਿੰਦੀ ਸੀ ਉਮਰ।
ਫੇਰ ਉਹੀ ਕੰਮ ਸ਼ੁਰੂ ਕਰ ਲਏ। ਆਂਟੀ ਇਹ ਕਿਹੜੇ ਕੰਮਾਂ 'ਚ ਪੈ ਗਏ? ਜੀ ਮਿੱਤਰੋ, ਇਹ ਸੀ ਆਪਣੀ ਅੱਜ ਦੀ ਵੀਡੀਓ। ਕਮੈਂਟ ਕਰਕੇ ਜਰੂਰ ਦੱਸਿਓ ਕਿਵੇਂ ਲੱਗੀ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ।